ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਲੰਧਰ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਫੇਲ ਹੋਣ ਕਾਰਨ ਕਾਂਗਰਸ ਪਾਰਟੀ ਵੱਲੋਂ ਸ਼੍ਰੀ ਰਾਮ ਚੌਂਕ ਦੇ ਵਿੱਚ ਜ਼ਬਰਦਸਤ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਟੁੱਟੀਆਂ ਸੜਕਾਂ, ਪੀਣ ਵਾਲੇ ਗੰਦੇ ਪਾਣੀ, ਬੰਦ ਪਏ ਸੀਵਰੇਜਾਂ, ਕਈ ਕਈ ਮਹੀਨਿਆਂ ਤੋਂ ਬੰਦ ਪਈਆਂ ਸੂਈ ਚ ਲਾਈਟਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਧਰਨਾ ਲਗਾਇਆ ਗਿਆ ਹੈ, ਜਿਨ੍ਹਾਂ ਦੇ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਜਲੰਧਰ ਹਰਜਿੰਦਰ ਬੇਰੀ ਅਤੇ ਐਮਐਲਏ ਬਾਬਾ ਹੈਨਰੀ, ਐਡਵੋਕੇਟ ਗੁਰਜੀਤ ਸਿੰਘ ਕਾਹਲੋਂ, ਪ੍ਰਧਾਨ ਜ਼ਿਲ੍ਹਾ ਕਾਂਗਰਸ ਲੀਗਲ ਸੈੱਲ ਜਲੰਧਰ ਤੇ advocate Raju you Ambedkar, chairman human rights Jalandhar Congress committee ਸ਼ਹਿਰੀ ਦੇ ਪ੍ਰਧਾਨ ਅਤੇ ਹੋਰ ਕਾਂਗਰਸ ਪਾਰਟੀ ਦੇ ਮੈਂਬਰ ਮੌਜੂਦ ਰਹੇ ਨੇ। ਇਸ ਮੌਕੇ ਤੇ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਸੀਵਰੇਜ ਬੰਦ, ਲਾਈਟਾਂ ਬੰਦ, ਨਸ਼ਾਖੋਰੀ ਵੱਧਦੀ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਭਗਵੰਤ ਮਾਨ, ਭਗਵੰਤ ਮਾਨ, ਮਿਨਿਸਟਰ ਸਾਹਿਬਾਨ, ਲੋਕਲ ਬੋਡੀ ਮੰਤਰੀ।
ਜੇ ਸਫਾਈ ਦੀ ਗੱਲ ਕਰ ਲਈਏ, ਹਾਲ ਡੇ ਬਾਈ ਡੇ ਬਦ ਤੋਂ ਬਦਤਰ ਹੋ ਰਿਹਾ ਹੈ।
ਬਾਬੂ ਲਾਲ ਉੱਪਰ।
ਇਸੇ ਕਰਕੇ ਅੱਜ ਅਸੀਂ ਫੇਰ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਹੈ ਕਿ ਜਿਹੜੇ ਅਫੀਸਰ ਸਾਹਿਬਾਨ ਹੈ, ਕੋਈ ਨਾ ਕੋਈ ਜ਼ਰੂਰ ਇਸ ਜਲੰਧਰ ਸ਼ਹਿਰ ਦੀ ਮੁਹਾਰ ਬਦਲਣ ਵਾਲੇ ਪਾਸੇ ਚੱਲੀਏ, ਕੋਈ ਛੋਟੇ ਮੋਟੇ ਕੰਮ ਜਿਹੜੇ ਹੈਗੇ ਆ, ਉਹ ਤੇ ਆਪਾਂ ਕਰਵਾਈਏ। ਇਸ ਕਰਕੇ ਅਸੀਂ ਇਕੱਠੇ ਹੋਏ ਹਾਂ।
ਨਗਰ ਨਿਗਮ ਦੇ ਨਾਲ ਕਈ ਵਾਰ ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੀਟਿੰਗਾਂ ਹੋਈਆਂ, ਜਲੰਧਰ ਦੀਆਂ ਕਈ ਮਸਲਿਆਂ ਦੀ ਚਰਚਾ, ਵਿਸ਼ਵਾਸਨ ਵੀ ਦਿੱਤੇ ਗਏ ਨੇ, ਫਿਰ ਵੀ ਕਿਹੜੇ ਉਹ ਵਿਸ਼ਵਾਸਨ ਸਿਰਫ ਗੱਲਾਂ ਨੂੰ ਹੀ ਰਹਿ ਗਏ?
ਫਿਰ ਤੇ ਸਿਰਫ ਨਗਰ ਨਿਗਮ ਦੇ ਅੰਦਰ ਹੀ ਰਹਿ ਜਾਂਦੇ ਵਿਸ਼ਵਾਸਨ, ਕਿਸੇ ਏਰੀਏ ਦੇ ਵਿੱਚ ਨਹੀਂ ਜਾਂਦੇ। ਧੰਨੋਵਾਲੀ ਦੀ ਗੱਲ ਕਰ ਲਈਏ ਆਪਾਂ, ਵੜਿੰਗ ਦੀ ਗੱਲ ਕਰ ਲਈਏ ਆਪਾਂ, ਨੋਰਥ ਦੀ ਗੱਲ ਕਰ ਲਈਏ ਆਪਾਂ, ਕੈਂਟ ਦੀ ਗੱਲ ਕਰ ਲਈਏ, ਵੈਸਟ ਦਾ ਬਿਲਕੁਲ ਬੁਰਾ ਹਾਲ ਹੈ, ਜਿੱਥੇ ਭਗਵੰਤ ਮਾਨ ਵਰੀ ਆਪ ਇਲੈਕਸ਼ਨ ਲੜ ਕੇ ਗਏ ਹੈ ਥੋੜੀ ਦੇਰ ਪਹਿਲਾਂ ਹੀ, ਅੱਜ ਉੱਥੇ ਦੇ ਹਾਲਾਤ ਦੇਖ ਲਓ। ਇਸ ਕਰਕੇ ਸਾਡੀ ਤੇ ਇਹੀ ਮੰਗ ਹੈ, ਸਾਡੇ ਕੋਲ ਇਹੀ ਜ਼ੋਰ ਹੈ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਇਸ ਸੁੱਤੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ
ਲੋਕਲ ਬੋਡੀ ਮਿਨਿਸਟਰ ਜਿਹੜੇ ਉਹ ਲੋਕਲ ਹੈਗੇ, ਕੀ ਲੱਗਦਾ ਉਹਨੂੰ ਨਜ਼ਰ ਨਹੀਂ ਆ ਰਿਹਾ ਜਾਂ ਫਿਰ ਕੀ ਕਿਸ ਤੇ ਕੀ ਲੱਗਦਾ ਕਿੱਥੇ ਢਿੱਲ ਰਹਿ ਰਹੀ ਹੈ?
ਤੁਹਾਡੇ ਰਾਹੀਂ ਮੰਤਰੀ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਮੈਸੇਜ ਦੇਣਾ ਚਾਹੁੰਦਾ। ਅਸੀਂ ਉਹਨਾਂ ਦੇ ਘਰ ਦੇ ਬਾਹਰ ਵੀ ਬੈਠ ਕੇ ਆਏ ਹਾਂ। ਤੁਸੀਂ ਹਾਲਾਤ ਦੇਖ ਲਓ, ਤੁਸੀਂ ਸਫਾਈ ਦੇ ਹਾਲਾਤ ਦੇਖ ਲਓ, ਤੁਸੀਂ ਗੰਦੇ ਪਾਣੀ ਦੇ ਹਾਲਾਤ ਦੇਖ ਲਓ, ਸਟਰੀਟ ਲਾਈਟ ਬਿਲਕੁਲ ਬੰਦ ਹੈ। ਅਸੀਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਬਾਅਦ ਵਿੱਚ ਜਾਵਾਂਗੇ, ਜੋ ਲਾਅ ਐਂਡ ਆਰਡਰ ਆਪਾਂ ਨਗਰ ਨਿਗਮ ਦੀ ਗੱਲ ਕਰਦੇ ਹਾਂ, ਬਹੁਤ ਮਾੜੇ ਹਾਲਾਤ।
ਠੀਕ ਚੱਲ ਚੱਲ।
ਹੁਣ ਇਸ ਤੋਂ ਬਾਅਦ ਕੀ ਤੁਹਾਡਾ ਅਗਲਾ ਸਟੈਪ?
ਅਸੀਂ ਇਹੀ ਹੈ, ਜੇ ਡੇ ਬਾਈ ਡੇ ਨਹੀਂ ਕਰਨਗੇ ਤਾਂ ਫਿਰ ਅਸੀਂ ਅੱਗੇ ਡੇ ਬਾਈ ਡੇ ਅੱਗੇ ਵਧਾਂਗੇ।
ਅੱਜ ਦਾ ਪ੍ਰੋਟੈਸਟ ਤੋਂ ਬਾਅਦ ਜਿਹੜਾ ਸਮਾਂ ਦਿੱਤਾ 12 ਵਜੇ ਦਾ, ਉਹਦਾ ਕੀ ਸਟੈਪ?